Adbi Sanjh channel ਤੇ ਸਮੂਹ ਸਰੋਤਿਆਂ ਦਾ, ਦਰਸ਼ਕਾਂ ਦਾ ਇੱਕ ਵਾਰ ਫਿਰ ਧੰਨਵਾਦ। ਅੱਜ ਅਸੀਂ ਲੈ ਕੇ ਆਏ ਆਪ ਜੀ ਦੇ ਨਾਲ ਇੱਕ ਗੀਤਕਾਰ, ਸਾਹਿਤਕਾਰ ਤੇ ਗਾਇਕ, ਮੇਰੀ ਮੁਰਾਦ ਹੈ ਸਿੰਦਰ ਧੌਲਾ ਜੀ, ਜਿਨ੍ਹਾਂ ਦੀਆਂ ਪੁਸਤਕਾਂ ਵੀ ਆਈਆਂ, ਕਾਫੀ ਪੁਸਤਕਾਂ ਵੀ ਆਈਆਂ। ਅੱਜ ਉਹਨਾਂ ਨਾਲ ਰੂਬਰੂ ਕਰਦੇ ਹਾਂ।
ਜਿਹੜਾ ਸ- ਆਉਣ ਦੇ ਇੱਥੇ ਘਰੇ ਆਉਣ ਦਾ ਸਵਾਗਤ ਕਰਦਾ। ਤੁਹਾਡਾ ਹਰ ਕਦਮ ਸਾਡੇ ਸਿਰ ਮੱਥੇ। ਦਿਲ ਦੀਆਂ ਗਹਿਰਾਈਆਂ ਵਿੱਚ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜਾ ਇੱਕ ਨਿਮਾਣੇ ਜਿਹੇ ਬੰਦੇ ਦੀ ਤੁਸੀਂ ਇੰਟਰਵਿਊ ਲੈਣ ਆਏ।
ਨਹੀਂ ਧੌਲਾ ਸਾਹਿਬ, ਤੁਹਾਡਾ ਬੜੱਪਣ ਹੈ ਜਿਹੜਾ ਤੁਸੀਂ ਮਾਣਦੇ ਰਹੇ ਹੋ। ਹਾਂ, ਅਸੀਂ ਨਾ ਜਾਣਨਾ ਚਾਹੁੰਦੇ ਵੀ ਤੁਹਾਡੇ ਜਿਹੜੇ ਗੀਤ ਨੇਗੇ ਤੁਹਾਡੀ ਆਵਾਜ਼ 'ਚ ਤੇ ਹੋਰ ਕਿਹੜੇ ਕਿਹੜੇ ਗਾਇਕਾਂ ਦੀ ਆਵਾਜ਼ 'ਚ, ਤੇ ਕੁਝ ਪੁਸਤਕਾਂ ਬਾਰੇ ਆਪਾਂ ਚਰਚਾ ਕਰਦੇ। ਤੁਹਾਡੀਆਂ ਪੁਸਤਕਾਂ ਆਈਆਂ ਕਾਫੀ।
ਪੁਸਤਕਾਂ ਤਾਂ ਮੇਰੀਆਂ ਜੀ ਅਹ, ਤਿੰਨ ਆਈਆਂ, ਚੌਥੀ ਹਜੇ ਪ੍ਰੈਸ 'ਚ ਪਈ ਆ।
ਜੀ।
ਅਹ, ਪਹਿਲੀ ਪੁਸਤਕ ਆਈ ਆ ਦਰਦਾਂ ਦੇ ਗੀਤ, ਦੂਜੀ ਗਥਾ ਕਹਿੰਦੇ ਗੀਤ, ਤੀਜੀ ਜਿੱਤਾਂਗੇ, ਜਿਹੜੀ ਦਿੱਲੀ ਦੇ ਵਿੱਚ ਆਪਾਂ ਸੰਘਰਸ਼ ਲੜ ਉਹਦੇ ਸੰਬੰਧ ਦੇ ਵਿੱਚ।
ਜੀ ਜੀ।
ਗੀਤਕਾਰ ਮੇਰੇ ਤਕਰੀਬਨ ਕਾਫੀ ਕਲਾਕਾਰਾਂ ਨੇ ਗਾਇਆ।
ਹਾਂਜੀ।
ਕੁਲਦੀਪ ਮਾਨਕ ਦਾ ਚੇਲਾ ਸੀ ਗੋਪੀ ਨੇ, ਉਹ ਫਿਲਮ ਦੇ ਵਿੱਚ ਸਰ ਮੇਰੇ ਤਿੰਨ ਗੀਤ ਸੀ। ਉਹ ਜਦੋਂ ਵੀ ਨਾਟਕ ਚੱਲਦਾ ਤੇ ਉਹ ਗੀਤ ਚੱਲਦਾ ਮੇਰਾ ਇੱਕ।
ਜੀ।
ਤੇ ਉਸ ਤੋਂ ਬਾਅਦ ਇੱਕ ਬਹੁਤ ਪਿਆਰਾ ਇਨਕਲਾਬੀ ਗਾਇਕ ਦੇਸਰਾਜ ਸਾਦਲੀ, ਲੋਕ ਸੰਗੀਤ ਮੰਡਲੀ ਅਹ ਪਰਵਿੰਦਰ ਗਿੱਲ ਜੀ। ਉਦੋਂ ਬਾਅਦ ਅਹ, ਆਪਣੇ ਇਨਕਲਾਬੀ ਕਵੀ ਆ ਸ਼ਿੰਗਾਰਾ ਸਿੰਘ ਜੀ ਚਹਿਲ, ਅਹ, ਉਦੋਂ ਬਾਅਦ ਇੱਕ ਹੋਰ ਕਾਫੀ ਮਤਲਬ ਜਿਹੜੇ ਹੈਗੇ ਨੇ ਕਲਾਕਾਰ ਨੇ ਜਿਹੜੇ, ਅਹ, ਉਹਨਾਂ ਨੇ ਮੇਰੇ ਗੀਤ ਗਾਏ ਨੇ।
ਜੀ। ਹੂੰ ਹੂੰ।
ਤੇ ਮੇਰੇ ਆਪ ਦੀ ਆਵਾਜ਼ ਦੇ ਵਿੱਚ ਘੱਟੋ ਘੱਟ ਅਠਾਰਾਂ ਗੀਤ ਆਏ ਨੇ ਜੀ, ਜਿਨ੍ਹਾਂ ਦੇ ਵਿੱਚ ਡਿਊਟ ਗੀਤ ਵੀ ਨੇ ਤੇ ਜਿਨ੍ਹਾਂ ਦੇ ਵਿੱਚ ਜਿਹੜੇ ਮੇਰੇ ਮਤਲਬ ਸਿੰਗਲ ਗੀਤ ਨੇ।
ਹੂੰ, ਜੀ। ਜੀ।
ਉਹਦੇ ਵਿੱਚ ਜਿਹੜਾ ਜਿਹੜੇ ਗੀਤ ਨੇ ਸਾਰੇ ਇਹ ਸਾਹਿਤਕ ਗੀਤ ਨੇ, ਇਨਕਲਾਬੀ ਗੀਤ ਨੇ, ਤੇ ਕੋਈ ਇਹਦੇ ਵਿੱਚ ਕੋਈ ਗੰਦ ਨਹੀਂ ਪਾਇਆ ਗਿਆ। ਤੇ ਇਹਦੇ ਇਹਦੇ ਨਾਲ ਹੀ ਜਿਹੜੇ ਮੈਂ ਹੋਰ ਵੀ ਅੱਗੇ ਜਿਹੜੇ ਕਿਤਾਬਾਂ ਜਿਹੜੀਆਂ ਲਿਖੀਆਂ ਨੇ, ਉਹਦੇ ਵਿੱਚ ਵੀ ਪੜ੍ਹਨ ਵਾਲੀਆਂ ਨੇ ਤੇ ਪੜ੍ਹ ਕੇ ਜਿਹੜੇ ਕੋਈ ਅੱਗੇ ਸਿੱਖਿਆ ਦੇਣ ਵਾਲੇ ਨੇ।
ਜੀ। ਧੌਲਾ ਸਾਹਿਬ, ਮੈਂ ਲੰਮੇ ਸਮੇਂ ਤੋਂ ਤੁਹਾਨੂੰ ਲੋਕ ਹਿੱਤਾਂ ਲਈ ਸੰਘਰਸ਼ ਕਰਦਿਆਂ ਦੇਖ ਰਿਹਾ ਹਾਂ। ਤੁਸੀਂ ਆਪਣੇ ਪਿੰਡ ਬਾਰੇ, ਜਨਮ ਭੂਮੀ ਬਾਰੇ ਉਹ ਜ਼ਰੂਰ ਦੱਸੋ ਕੁਛ।
ਮੇਰਾ ਪਿੰਡ ਤਾਂ ਪਿੰਡ ਧੌਲਾ ਜੀ, ਬਰਨਾਲੇ ਤੋਂ ਬਾਰਾਂ ਤੇਰਾਂ ਕਿਲੋਮੀਟਰ ਤੇ।
ਜੀ।
ਤੇ ਮੇਰਾ ਮੈਂ ਪਿੰਡ ਮੇਰੀ ਜਿਹੜੀ ਹੈ ਪੜ੍ਹਾਈ ਆ, ਮੈਂ ਉਹ ਆਪਣੇ ਪਹਿਲਾਂ ਪ੍ਰਾਇਮਰੀ ਸਕੂਲ ਦੇ ਵਿੱਚ ਪੰਜ ਕਲਾਸਾਂ ਪੜ੍ਹਿਆ।
ਜੀ।
ਉਸ ਤੋਂ ਬਾਅਦ ਜਿਹੜੀ ਮੈਂ ਦਸਵੀਂ ਅੱਗੇ ਪੜ੍ਹੀ ਆ, ਉਹ ਗਵਰਨਮੈਂਟ ਹਾਈ ਸਕੂਲ ਧੌਲੇ ਤੋਂ ਕਰੀ ਆ ਜੀ। ਉਸ ਤੋਂ ਬਾਅਦ ਫਿਰ ਅਹ, ਇਹੋ ਜਿਹੇ ਮਤਲਬ ਰੁਝੇਵਾਂ ਰਹਿ ਗਿਆ ਤੇ ਰੁਝੇਵੇਂ ਦੇ ਨਾਲ ਤੇ ਸਾਨੂੰ ਇੱਧਰ ਜਿਹੜੀ ਆਪਣੇ ਗਾਇਕੀ ਵੱਲ ਆਉਂਦਾ, ਕਿਉਂਕਿ ਮੈਂ ਜਦੋਂ ਕਿਤੇ ਜਾਂਦਾ ਸੀ ਤੇ ਕਰਦਾ ਸੀ, ਉੱਥੇ ਸਾਡੇ ਸਾਹਿਤ ਮਤਲਬ ਸਾਹਿਤ ਜਿਹੜੇ ਕਾਫੀ ਸਰਗਰਮ ਸੀ, ਜਿਵੇਂ ਡੇਰੇ ਦੇ ਵਿੱਚ ਕਵੀਸ਼ਰ ਲੱਗਣੇ ਜਾਂ ਗਾਇਕ ਆਉਣੇ, ਤੇ ਉਹਨਾਂ ਨੂੰ ਸੁਣਨ ਦਾ ਬਹੁਤ ਸ਼ੌਂਕ ਸੀ। ਇਹਦੇ ਨਾਲ ਮੇਰਾ ਵੀ ਸ਼ੌਂਕ ਜਿਹੜਾ ਹੋ ਗਿਆ। ਇਹਦੇ ਨਾਲ ਮੈਂ ਇੱਕ ਭੰਗੜੇ ਦਾ ਵਧੀਆ ਇੱਕ ਜਿਹੜਾ ਹੈ ਕਲਾਕਾਰ ਸੀ, ਭੰਗੜਾ ਪਾਉਂਦਾ ਰਿਹਾ ਤੇ ਭੰਗੜੇ ਦੇ ਨਾਲ ਮੈਂ ਬੋਲੀਆਂ ਪਾਉਂਦਾ ਰਿਹਾ।
ਜੀ।
ਔਰ ਬੋਲੀਆਂ ਤੋਂ ਮੈਨੂੰ ਟੀਚਰ ਕਹਿਣ ਲੱਗੇ ਵੀ ਤੂੰ ਕੁਝ ਸੁਣਾਇਆ ਕਰ। ਮੈਂ ਗੀਤ ਮੇਰੇ ਮਤਲਬ ਹੋਰ ਜਿਹੜੇ ਸਾਹਿਤਕ ਗੀਤ ਸੀ, ਹੋਰ ਕਿਸੇ ਮਤਲਬ ਕਲਾਕਾਰਾਂ ਦੇ ਲਿਖੇ ਸੀ, ਕਿਉਂ ਉਦੋਂ ਮੈਂ ਹਜੇ ਲਿਖਣ ਨਹੀਂ ਲੱਗਿਆ ਸੀ। ਉਹ ਗੀਤ ਵੀ ਮੈਂ ਮਤਲਬ ਹਰ ਬਾਲ ਨੂੰ, ਜਦੋਂ ਸਾਹਿਤ ਸਭਾ ਹੁੰਦੀ ਸੀ ਸਾਡੀ ਆਪਣੇ ਉੱਥੇ ਬਾਲ ਸਭਾ ਹੁੰਦੀ ਸੀ, ਉੱਥੇ ਮੈਂ ਗੀਤ ਸੁਣਾਉਂਦਾ ਸੀ। ਉਸ ਦੇ ਨਾਲ ਇੱਕ ਸਾਡੇ ਨਾ ਭਗਤ ਮਿੱਠੂ ਰਾਮ ਆ, ਉਹ ਉਹਦੇ ਨਾਲ ਅਸੀਂ ਬੈਠਣੀ ਉੱਠਣੀ ਸੀ, ਉਹ ਸਾਰਾ ਕੁਝ ਜ਼ਿਆਦਾ ਜਾਂਦਾ ਸੀ।
ਜੀ।
ਇਸ ਕਰਕੇ ਕਵੀਸ਼ਰ ਅਸੀਂ ਸੁਣਦੇ ਰਹਿੰਦੇ ਨੇ। ਅਸੀਂ ਕਵੀਸ਼ਰਾਂ ਦਾ ਇੱਕ ਜਥਾ ਬਣਾ ਲਿਆ, ਜਿਹਦੇ ਵਿੱਚ ਅਸੀਂ ਉਹ ਕਵੀਸ਼ਰੀ ਕਰਨ ਲੱਗ ਗਏ। ਉਹ ਤੋਂ ਬਾਅਦ ਮੇਰਾ ਜਗਰਾਜ ਸਿੰਘ ਧੌਲੇ ਦੇ ਨਾਲ, ਜਿਹੜੇ ਮੇਰੇ ਗੁਰੂ ਜੀ ਨੇ, ਉਹਨਾਂ ਦੇ ਨਾਲ ਮੇਰਾ ਜਿਹੜਾ ਹੈਗਾ ਵਾਹ ਪੈ ਗਿਆ।
ਜੀ।
ਤੇ ਫੇਰ ਤਾਂ ਤੁਹਾਨੂੰ ਪਤਾ ਵੀ ਤੁਸੀਂ ਵੀ ਜਾਣਦੇ ਆ, ਅਨੇਕਾਂ ਹੀ ਅਸੀਂ ਪ੍ਰੋਗਰਾਮ ਲਾਏ ਨੇ ਤੇ ਅਨੇਕਾਂ ਹੀ ਉਹਨਾਂ ਨੇ ਮੈਨੂੰ ਕਾਫੀ ਵਧੀਆ ਸੁਝਾਅ ਦਿੱਤਾ ਤੇ ਸਿਖਾਇਆ।
ਜੀ ਧੌਲਾ ਸਾਹਿਬ, ਤੁਹਾਡੇ ਨਾ ਗੀਤ ਬਹੁਤ ਮਿਆਰੀ ਨੇਗੇ। ਇੱਕ ਤੁਹਾਡਾ ਗੀਤ ਕਾਫੀ ਚਰਚਿਤ ਰਿਹਾ, ਸੁਣਦੇ ਰਹਿੰਦੇ ਹੈਗੇ, ਉਹ ਗੀਤ ਰੰਗਲਾ ਪੰਜਾਬ। ਤੁਸੀਂ ਆਮ ਸਟੇਜਾਂ ਤੇ ਬੋਲਦੇ ਹੋ, ਅੱਜ ਗੀਤ ਦੇ ਬੋਲ ਸਾਡੇ ਸਰੋਤਿਆਂ ਨਾਲ ਸਾਂਝੇ ਕਰੋ।
ਰੰਗਲਾ ਪੰਜਾਬ ਸਾਡਾ, ਰੰਗਲਾ ਪੰਜਾਬ, ਰੰਗਲਾ ਪੰਜਾਬ ਸਾਡਾ, ਰੰਗਲਾ ਪੰਜਾਬ। ਉਹ ਕਰ ਦਿੱਤਾ ਕੀ ਇਹ ਕੰਗਲਾ ਪੰਜਾਬ, ਕਰ ਦਿੱਤਾ ਕੀ ਇਹ ਕੰਗਲਾ ਪੰਜਾਬ। ਰੰਗਲਾ ਪੰਜਾਬ ਸਾਡਾ, ਰੰਗਲਾ ਪੰਜਾਬ, ਰੰਗਲਾ ਪੰਜਾਬ ਸਾਡਾ, ਰੰਗਲਾ ਪੰਜਾਬ। ਕਿੱਥੇ ਦਾ ਨੂਨ ਕਿਸੇ ਦਾ ਕਿਨੇ ਚੁਰਾ ਲਿਆ, ਅੰਗੜੇ ਦੀ ਰੇਤ ਵਿੱਚ ਬੋਰ ਹੱਥ ਆ ਲਿਆ। ਉਹ ਕਿੱਥੇ ਦਾ ਨੂਰ ਕਿਸੇ ਦਾ ਕਿਨੇ ਚੁਰਾ ਲਿਆ, ਭੰਗੜੇ ਦੀ ਹੇਠ ਵਿੱਚ ਬੋਰ ਹੱਥ ਆ ਲਿਆ। ਲੁੱਟ ਪੁੱਟ ਲਿਆ ਸਾਡਾ ਬੰਗਲਾ ਪੰਜਾਬ, ਲੁੱਟ ਪੁੱਟ ਲਿਆ ਸਾਡਾ ਬੰਗਲਾ ਪੰਜਾਬ। ਰੰਗਲਾ ਪੰਜਾਬ ਸਾਡਾ, ਰੰਗਲਾ ਪੰਜਾਬ, ਰੰਗਲਾ ਪੰਜਾਬ ਸਾਡਾ, ਰੰਗਲਾ।
ਰੁਲ ਚੱਲਿਆ ਪੰਜਾਬ ਸਾਡਾ, ਪੰਜ ਪਾਣੀਆਂ ਦਾ ਹੋਇਆ ਰੰਗ, ਪੰਜ ਪਾਣੀਆਂ ਦਾ ਹੋਇਆ ਰੰਗ।
ਰੰਗਲਾ ਵੇ, ਗੰਧਲਾ ਵੇ, ਗੰਧਲਾ ਵੇ,
ਢਹਿ ਚੱਲਿਆ ਚੱਲਿਆ ਪੰਜਾਬੀਆਂ ਦਾ ਬੰਗਲਾ ਕਿ ਨਸ਼ਿਆਂ ਪੰਜਾਬ ਖਾ ਲਿਆ।
ਕਿ ਨਸ਼ਿਆਂ ਪੰਜਾਬ ਖਾ ਲਿਆ।
ਮਾਂ ਧਰਤੀ ਸੀ ਪੰਜ ਦਰਿਆਵਾਂ ਦੀ ਇਹ ਗੋਦ ਦਰਿਆ ਵਗਦੇ,
ਐਸੀ ਮੁਖੜਾ ਗੁਲਾਬ ਵਾਂਗੂ ਖਿੜਿਆ ਸੀ ਖੇਤ ਗੁਲਜ਼ਾਰ ਲੱਗਦੇ।
ਮਾਂ ਧਰਤੀ ਸੀ ਪੰਜ ਦਰਿਆਵਾਂ ਦੀ ਇਹ ਗੋਦ ਦਰਿਆ ਵਗਦੇ।
ਐਸੀ ਮੁਖੜਾ ਗੁਲਾਬ ਵਾਂਗੂ ਖਿੜਿਆ ਸੀ ਖੇਤ ਗੁਲਜ਼ਾਰ ਲੱਗਦੇ।
ਇਹਨੂੰ ਨਜ਼ਰੀ ਕਿਸੇ ਨੇ ਆ ਕੇ ਸਾਡੇ ਕਿਰਤਾਂ ਦੀ ਰੁਲ ਗਈ, ਸਾਡੇ ਕਿਰਤਾਂ ਦੀ ਰੁਲ ਗਈ।
ਲਾਈ ਵੇ ਕਮਾਈ ਵੇ ਕਮਾਈ ਵੇ,
ਤਾਈਓ ਘਰ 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 ਮੱਚ ਗਈ ਦੁਹਾਈ ਤੇ ਝੁੱਗਾ ਚੌੜ ਕਰ ਗਾਲਿਆ।
ਕਿ ਨਸ਼ਿਆਂ ਪੰਜਾਬ ਖਾ ਲਿਆ,
ਨਸ਼ਿਆਂ ਪੰਜਾਬ ਖਾ ਲਿਆ।
ਕਿ ਨਸ਼ਿਆਂ ਪੰਜਾਬ ਖਾ ਲਿਆ।
ਵਾਹ ਜੀ ਵਾਹ, ਕਿਆ ਬਾਤ ਹੈ। ਰੰਗਲਾ ਪੰਜਾਬ, ਕਿਹਨੇ ਲੁੱਟ ਪੁੱਟ ਲਿਆ ਸਾਡਾ ਰੰਗਲਾ ਪੰਜਾਬ। ਧੌਲਾ ਸਾਹਿਬ, ਆਪਾਂ ਅੱਗੇ ਜੇ ਗੱਲ ਕਰੀਏ, ਅਹ ਤੁਹਾਡੇ ਸਫ਼ਰ ਦੇ ਵਿੱਚ ਤੁਸੀਂ ਉਸਤਾਦ ਤਾਂ ਜਗਰਾਜ ਧੌਲਾ ਜੀ ਨੂੰ ਮੰਨਿਆ ਹੀ ਆ, ਤੁਸੀਂ ਕਿਸੇ ਹੋਰ ਐਸੀ ਸ਼ਖਸੀਅਤ ਤੋਂ ਪ੍ਰਭਾਵਿਤ ਹੋਏ ਹੋ ਜਿਨ੍ਹਾਂ ਨੇ ਅਹ ਤੁਹਾਨੂੰ ਆਕਰਸ਼ਿਤ ਕੀਤਾ ਹੋਵੇ, ਤੁਸੀਂ ਉਹਨਾਂ ਨੂੰ ਦੇਖ ਕੇ ਇੱਧਰ ਵੱਲ ਤੁਰੇ ਹੋ, ਜਾਂ ਕੁਛ ਉਹਨਾਂ ਸਹਿਯੋਗੀ ਸੱਜਣਾਂ ਦੇ ਜਿਨ੍ਹਾਂ ਨੇ ਤੁਹਾਨੂੰ ਅੱਗੇ ਵਧਣ ਲਈ ਪ੍ਰੇਰਿਆ?
ਹਾਂ, ਮੈਂ ਪਹਿਲਾਂ ਵੀ ਇਹ ਤੁਹਾਨੂੰ ਦੱਸਿਆ ਵੀ ਸਕੂਲ ਤੋਂ ਬਾਅਦ ਅਸੀਂ ਨਾ ਜਦੋਂ ਕਿਤੇ ਲਵੇ ਲਾਉਣੇ, ਖਾਣਾ ਲੱਗਣਾ ਹੁੰਦਾ, ਅਸੀਂ ਛੁੱਟੀ ਦਾ ਮਾਸਟਰ ਦਿੰਦੇ ਨਹੀਂ ਸੀ, ਅਸੀਂ ਚੋਰੀਆਂ ਦੀ ਛੁੱਟੀ ਭੱਜ ਕੇ ਅਸੀਂ ਅਖਾੜੇ ਸੌਂਦੇ ਸੀ।
ਜੀ।
ਜ਼ਿਆਦਾਤਰ ਮੈਂ ਜਿਹੜੇ Dildar Sandhu ਦਾ ਜਾਂ ਮੁਹੰਮਦ ਸਿੰਘ ਦੇ ਜਿਹੜੇ ਉਹ ਅਖਾੜੇ ਸੁਣੇ ਨੇ, ਉਧਰ ਸਾਡੇ ਕਨੀ ਮਸ਼ਹੂਰ ਮਸ਼ਹੂਰ ਸੀ ਉਹ।
ਜੀ।
ਤੇ ਪਰ ਮੈਨੂੰ ਜਿਹੜੀ ਗਾਇਕੀ ਲੱਗੀ ਆ ਉਹਨਾਂ ਨੂੰ Dildar Sandhu ਨੂੰ ਸੁਣ ਕੇ ਬਹੁਤ ਲੱਗੀ ਆ। ਉਹਦਾ ਮੈਂ ਸਨਮਾਨ ਵੀ ਕਰਦਾ ਤੇ ਬਹੁਤ ਵਧੀਆ ਉਹ ਇੱਕ ਤਾਂ ਜੋੜੀ ਬਹੁਤ ਵਧੀਆ ਸੀ ਉਹ, ਇੱਕ ਗਾਉਂਦੇ ਬਹੁਤ ਵਧੀਆ ਢੰਗ ਦੇ ਨਾਲ ਸੀ।
ਜੀ।
ਇਸ ਕਰਕੇ ਮੈਂ ਫਿਰ ਮੇਰਾ ਧਾਰਨਾ ਹੋ ਗਈ ਵੀ ਆਪਾਂ ਵੀ Dildar Sandhu ਵਾਂਗੂ ਗਾਈਏ। ਤੇ ਇਹਦੇ ਨਾਲ ਫਿਰ ਅੱਗੇ ਤੁਸੀਂ ਗੱਲ ਕੀਤੀ ਸੀ ਕਿਹੜੇ ਮਤਲਬ ਤੁਸੀਂ ਕਿਹੜੇ ਕਲਾਕਾਰਾਂ ਨੂੰ ਤੁਸੀਂ ਗੀਤ ਦਿੱਤੇ ਨੇ ਤੇ ਆਪਦੇ ਕਿਹੜੇ ਗੀਤ ਸੀ, ਉਹਨਾਂ ਦੇ ਵਿੱਚੋਂ ਮੈਂ ਉਹਨਾਂ ਦਾ ਉਹਨਾਂ ਨੂੰ ਕਈ ਵਾਰੀ ਮਿਲਿਆ ਵੀ ਆ। Dildar Sandhu ਨੂੰ ਦਫ਼ਤਰ 'ਚ ਹੀ ਮਿਲਿਆ, ਇੱਥੇ ਪ੍ਰੋਗਰਾਮ ਸਾਡੇ ਰੂੜੇ ਕੀ ਆਏ ਸੀ ਉੱਥੇ ਵੀ ਮਿਲਿਆ, ਧੂੜਕੋਟ ਆਏ ਸੀ ਉੱਥੇ ਵੀ ਮਿਲਿਆ, ਸਾਡੇ ਪਿੰਡ ਵੀ ਆਏ ਸੀ ਧੌਲੇ ਉੱਥੇ ਵੀ ਮਿਲਿਆ।
ਜੀ।
ਤੇ ਉਹ ਵਧੀਆ ਸਤਿਕਾਰ ਮੇਰਾ ਕਰਦੇ ਸੀ ਤੇ ਮੈਨੂੰ ਥਾਪੀ ਵੀ ਦੇ ਕੇ ਜਾਂਦੇ ਸੀ। ਪਰ ਉਹਦਾ ਮੈਂ ਚੇਲਾ ਵੀ ਬਣਨਾ ਚਾਹੁੰਦਾ ਸੀ ਕਿਉਂਕਿ ਪਰ ਮੇਰੇ 'ਚ ਸੰਘਾਊਪਣਾ ਸੀ, ਉਦੋਂ ਬੱਚਾ ਸੀ। ਇਹਦੇ ਨਾਲ ਮੈਂ ਫਿਰ ਇਹ ਮਨ ਬਣਾ ਲਿਆ ਵੀ ਆਪਾਂ ਵੀ ਇਹਦੇ ਵਰਗੇ ਗੀਤ ਲਿਖੀਏ। ਮੈਂ ਉਹਨਾਂ ਦੇ ਕਈ ਤਰਜ਼ ਲੈ ਕੇ ਫਿਰ ਮੈਂ ਇਨਕਲਾਬੀ ਜਿਹੜੇ ਗੀਤ ਲਿਖੇ ਨੇ, ਡਿਊ ਡਿਊਟ ਗੀਤ ਜਿਹੜੇ ਲਿਖੇ ਨੇ, ਉਹ ਡਿਊਟ ਗੀਤ ਲਿਖੇ ਨੇ ਜਿਹੜੇ ਮੇਰੇ ਕਾਫੀ ਆਵਾਜ਼ਾਂ ਦੇ ਵਿੱਚ ਹੋਕਾ ਗਦਰੀ ਬਾਬਿਆਂ ਦਾ ਸਾਡੀ ਇੱਕ ਕੈਸਟ ਆਈ ਸੀ, ਉਹ ਕੈਸਟ ਦੇ ਵਿੱਚ ਅਸੀਂ ਉਹਦੇ ਵਿੱਚ ਪੰਜ ਨੇ ਜਿਹੜੇ ਉਹ ਸਾਡੇ ਇਨਕਲਾਬੀ ਗੀਤ ਨੇ, ਜਿਹਦੇ ਨਾਲ ਪਰਵਿੰਦਰ ਕੌਰ ਗਿੱਲ ਨੇ ਮੇਰੇ ਨਾਲ ਸਹਿਯੋਗ ਦਿੱਤਾ ਤੇ ਤਿੰਨ ਮੇਰੇ ਇਕੱਲਿਆਂ ਦੇ ਗੀਤ ਨੇ।
ਜੀ।
ਉਸ ਤੋਂ ਬਾਅਦ ਆਪਣੇ ਸੋਹਣੀਆਂ ਸੀ, ਉਹਦੇ ਨਾਲ ਵੀ ਮੇਰੇ ਗੀਤ ਹੋਏ ਨੇ ਤੇ ਉਹਦੇ ਨਾਲ ਹੀ ਮੈਂ ਜਿਹੜੇ ਹੁਣ ਤੱਕ ਜਿਹੜੇ ਪ੍ਰੋਗਰਾਮ ਲਾਉਂਦਾ ਰਿਹਾ ਤੇ ਉਹਨਾਂ ਦੇ ਸਹਿਯੋਗ ਨਾਲ ਹੀ ਲਾਉਂਦਾ ਰਿਹਾ।
Dildar Sandhu ਜੀ ਦਾ ਤੁਸੀਂ ਜ਼ਿਕਰ ਕੀਤਾ, ਉਹਨਾਂ ਨੇ ਕੰਪੋਜੀਸ਼ਨ ਗੱਲ ਕੀਤੀ ਆ, ਉਹ ਗੀਤ ਜਿਹੜੇ ਉਹਨਾਂ ਦੇ ਨੇੜੇ ਨੇ ਉਹ ਦਰਸ਼ਕਾਂ ਨਾਲ ਸਾਂਝੇ ਕੀਤੇ ਜਾਣ ਬਗਾਨਿਆਂ ਤੋਂ।
ਉਹਨਾਂ ਉਹਨਾਂ ਦੇ ਜੀ ਗੀਤ
ਬਣ ਗਈ।
ਉੱਠਦੀ ਬਹਿੰਦੀ ਜੀ ਜੀ ਕਹਿੰਦੀ, ਤੈਨੂੰ ਤੇਰੀ ਹੂਰ ਵੇ ਨਾ ਮਾਰ ਜ਼ਾਲਮਾ ਵੇ, ਪੇਕੇ ਤੱਤੜੀ ਦੇ ਦੂਰ ਨਾ ਮਾਰ ਜ਼ਾਲਮਾ ਵੇ, ਪੇਕੇ ਤੱਤੜੀ ਦੇ ਦੂਰ।
ਹੋਰ ਅੰਤਰੇ ਹੋ ਜਾਣਾ, ਲਾ ਦਿਓ ਦੋ ਅੰਤਰੇ ਹੋਰ ਮੈਂ ਕਿਹਾ ਹੋਣਾ।
ਤੜਕੇ ਉੱਠ ਚੱਕੀ ਚੋ ਲੈਂਦੀ, ਦੁੱਧ ਰਿੜਕ ਕੇ ਧਾਰਾਂ ਚੋ ਲੈਂਦੀ। ਤੜਕੇ ਉੱਠ ਚੱਕੀ ਚੋ ਲੈਂਦੀ, ਦੁੱਧ ਰਿੜਕ ਕੇ ਧਾਰਾਂ ਚੋ ਲੈਂਦੀ। ਮੱਥੇ ਵੱਟ ਪਾਏ ਬਿਨਾ ਚੰਨਾ ਮੈਂ ਸਿਰ ਤੇ ਕੂੜਾ ਢੋ ਲੈਂਦੀ। ਮੱਥੇ ਵੱਟ ਪਾਏ ਬਿਨਾ ਚੰਨਾ ਮੈਂ ਸਿਰ ਤੇ ਕੂੜਾ ਢੋ ਲੈਂਦੀ। ਉੱਠਦੀ ਬਹਿੰਦੀ ਭਰਸਾ ਲੈਂਦੀ, ਉੱਠਦੀ ਬਹਿੰਦੀ ਭਰਸਾ ਲੈਂਦੀ, ਸਾਰੇ ਟੱਬਰ ਦੀ ਘੂਰ ਨਾ ਮਾਰ ਜ਼ਾਲਮਾ ਵੇ, ਪੇਕੇ ਤੱਤੜੀ ਦੇ ਦੂਰ ਨਾ ਮਾਰ ਜ਼ਾਲਮਾ ਵੇ, ਪੇਕੇ ਤੱਤੜੀ ਦੇ ਦੂਰ।
ਵਾਹ ਜੀ ਵਾਹ, Dildar Sandhu ਦੀ ਯਾਦ ਤਾਜ਼ਾ ਕਰਾਤੀ। ਤਾਂ ਤੁਹਾਡੇ ਇਨਕਲਾਬੀ ਗੀਤਾਂ ਨੂੰ ਬਹੁਤ ਸਾਰੇ ਗਾਇਕਾਂ ਨੇ ਵੀ ਆਵਾਜ਼ ਦਿੱਤੀ ਆ। ਕੋਈ ਉਹ ਗੀਤ ਜਿਹੜਾ ਤੁਸੀਂ ਹਰ ਵਾਰ ਤੁਹਾਡੀ ਜ਼ੁਬਾਨ ਤੇ ਚੱਲਦਾ ਹੋਵੇ, ਗੁਣਗੁਣਾਉਂਦੇ ਰਹੋ, ਉਹ ਵੀ ਸਾਡੇ ਨਾਲ ਸਾਂਝਾ ਕਰੋ।
ਊਧਮ ਸਿੰਘ ਲਲਕਾਰਾ ਮਾਰਿਆ ਜਦੋਂ ਪੌਂਕਣ ਦਾ ਕਹਿੰਦਾ ਵੱਢ ਕਰ ਤੂੰ ਬਦਮਾਸ਼ ਨੂੰ, ਕਹਿੰਦਾ ਵੱਢ ਕਰ ਤੂੰ ਬਦਮਾਸ਼ ਨੂੰ, ਸ਼ੇਰ ਨੇ ਆਖਿਆ ਸੀ ਲਲਕਾਰ, ਮੁੱਕੇ ਲਾਲੀ ਛਾ ਗਈ। ਉਹਦੇ ਮੁਖ ਤੇ ਲਾਲੀ ਛਾ ਗਈ। ਉਹਦੇ ਮੁਖ ਤੇ ਲਾਲੀ ਛਾ ਗਈ, ਨੈਣ ਹੋ ਗਏ ਲਾਲ ਯਾਰ ਨੇ ਵਿੱਚੋਂ ਪਸੰਦ ਤੱਕਿਆ। ਉਹਨੇ ਵਿੱਚੋਂ ਪੱਤਾ ਤੱਕਿਆ, ਸਾਂਭਿਆ ਹੋਇਆ ਸੀ ਪਿਆਰ, ਕਹਿੰਦਾ ਭੱਜਿਆ ਦਿੰਦਾ ਜਾਣਨਾ, ਕਹਿੰਦਾ ਭੱਜਿਆ ਦਿੰਦਾ ਜਾਣਨਾ, ਥਲੋਂ ਮਾਏ ਦੇਣਾ ਮਾਰ ਜਾ ਭੱਜਿਆ ਨੀ ਉਹਨੂੰ ਜਾਣ ਵੇ।
ਅਹ ਕੁਛ ਮਾਨ ਸਨਮਾਨਾਂ ਬਾਰੇ, ਤੁਹਾਡੀ ਸਾਰੀ ਗੈਲਰੀ ਭਰੀ ਪਈ ਆ ਟਰੋਫੀਆਂ ਦੇ ਨਾਲ, ਇਹਨਾਂ ਬਾਰੇ ਕੁਝ ਜ਼ਿਕਰ।
ਹਾਂਜੀ, ਪਹਿਲਾ ਸਨਮਾਨ ਮੇਰਾ ਮੇਰੇ ਪਿੰਡ ਜਦੋਂ ਮੈਂ ਕੈਸਟ ਕੱਢੀ ਸੀ ਹੋਕਾ ਗਦਰੀ ਬਾਬਿਆਂ ਦਾ, ਉਹ ਮੇਲਾ ਲੱਗਾ ਸੀ ਸਾਡੇ ਗਦਰੀ ਬਾਬਿਆਂ ਦੇ ਨਾਂ ਤੇ, ਸ਼ਹੀਦ ਪੂਰਾ ਸਿੰਘ ਕਲੱਬ ਨੇ ਬਣਿਆ ਹੋਇਆ ਸਾਡਾ, ਉਹ ਮੇਲਾ ਕਰਾਉਂਦੇ ਸੀ ਹਰ ਸਾਲ।
ਜੀ। ਜੀ ਜੀ।
ਉੱਥੇ ਮੇਰੇ ਨਾਲ ਦਾ ਕੈਸਟ ਉਹਨਾਂ ਨੇ ਕਦੀ ਕਿਨਾਰੇ ਮੇਰਾ ਸਨਮਾਨ ਕੀਤਾ। ਨਾਲ ਮੇਰੇ ਕੋਲ ਨਾਲ ਸੀ ਪਰਮਿੰਦਰ ਕੌਰ ਗਿੱਲ, ਉਹ ਟਰੋਫੀ ਪਈ ਆ ਜੀ ਉਹਨਾਂ ਦੇ, ਲੋਹੀ ਟਰੋਫੀ ਤੇ ਕੁਛ ਨਗਦ ਵੀ ਉਹਨਾਂ ਨੇ ਮੇਰੀ ਜਿਹੜੀ ਮਦਦ ਕੀਤੀ ਆ।
ਜੀ। ਜੀ ਜੀ।
ਤੇ ਇਸ ਤੋਂ ਇਲਾਵਾ ਮੇਰਾ ਰੂੜੇ ਕੀ ਖੁਰਦ ਉੱਥੇ ਭਗਤ ਸਿੰਘ ਦੇ ਨਾਂ ਤੇ ਕਲੱਬ ਬਣਿਆ ਹੋਇਆ ਜੀ, ਉਹਦੇ ਜਿਹੜੇ ਕੈਸ਼ੀਅਰ ਸੀ ਮੇਰੇ ਬਿਜਲੀ ਬੋਰਡ ਦੇ ਵਿੱਚ ਸੀ, ਤੇ ਗੁਰਤੇਜ ਸਿੰਘ ਜੀ ਅੱਜ ਕੱਲ੍ਹ ਵਿਚਾਰਾ ਉਹ ਨਹੀਂ ਰਿਹਾ, ਤੇ ਉਹਨਾਂ ਨੇ ਉਹਨਾਂ ਦੇ ਉਪਰਾਲੇ ਦੇ ਨਾਲ ਮੇਰਾ ਉੱਥੇ ਸਨਮਾਨ ਕੀਤਾ।
ਜੀ।
ਬਾਕੀ ਟੈਕਨੀਕਲ ਸਰਵਿਸ ਯੂਨੀਅਨ ਜਿਹੜੀ ਆ ਬਿਜਲੀ ਬੋਰਡ ਦੇ ਵਿੱਚ ਸਭ ਤੋਂ ਵੱਡੀ ਜਥੇਬੰਦੀ ਆ, ਜਥੇ ਉਹ ਜਥੇਬੰਦੀ ਨੇ ਮੇਰਾ ਸ਼ਹੀਦ ਗੁਰਚਰਨ ਸਿੰਘ ਦੀ ਬਰਸੀ ਦੇ ਉੱਤੇ ਉਹਨਾਂ ਨੇ ਸਪੈਸ਼ਲ ਮੇਰਾ ਸਨਮਾਨ ਕੀਤਾ।
ਜੀ। ਜੀ।
ਇਸ ਤੋਂ ਇਲਾਵਾ ਮੇਰਾ ਇੱਥੇ ਸਾਡੇ ਜਿਹੜੇ ਹੋਰ ਨੇ ਤਖਸ਼ੀਲ ਮੇਲਾ ਹੋਇਆ ਸੀ ਗੁਰਸੇਵ ਸਿੰਘ ਜੋਗੀ ਦੇ ਅਗਵਾਈ ਦੇ ਵਿੱਚ, ਉਹਨੇ ਵੀ ਮੇਰਾ ਉਹ ਸਨਮਾਨ ਕੀਤਾ। ਇਹਦੇ ਨਾਲ ਸਨਮਾਨ ਦੇ ਨਾਲ ਇੱਕ ਹੋਰ ਮੈਂ ਤੁਹਾਨੂੰ ਇਹ ਗੱਲ ਦੱਸਾਂ ਕਿ ਮੈਂ ਨਾ ਤਪੇ ਦੇ ਵਿੱਚ, ਤਪੇ ਵੀ ਮੇਰਾ ਸਨਮਾਨ ਹੋਇਆ, ਪਿਆਰਾ ਸਿੰਘ ਸੰਗਰੂਰ, ਮੋਹਨ ਸਿੰਘ ਛੰਨਾ, ਰੂਪਚੰਦ ਵਗੈਰਾ ਸਾਰੇ ਜਿਹੜੀ ਕਮੇਟੀ ਮੈਂਬਰ ਸੀ, ਇਹਨਾਂ ਨੇ ਮੇਰਾ ਸਨਮਾਨ ਕਈ ਵਾਰੀ ਕੀਤਾ।
ਜੀ।
ਇਸ ਮਤਲਬ ਮੈਂ ਜਿਹੜਾ ਤਪੇ ਦੇ ਵਿੱਚ ਲਗਾਤਾਰ ਮੈਂ ਲੋਕ ਗੀਤਾਂ ਦੇ ਨਾਲ ਜਿਹੜਾ ਮੈਂ ਪ੍ਰੋਗਰਾਮ ਕਰਦਾ ਰਿਹਾ, ਪ੍ਰੋਗਰਾਮ ਛੱਬੀ ਪ੍ਰੋਗਰਾਮ ਮੈਂ ਇਹ ਇਕੱਲੇ ਤਪੇ ਤਪੇ ਦੇ ਵਿੱਚ ਕੀਤੇ ਨੇ, ਜਿਹੜੇ ਸੰਗਰੂਰ ਕੀਤੇ ਨੇ ਮੈਂ ਸੋਲਾਂ ਪ੍ਰੋਗਰਾਮ ਕੀਤੇ ਨੇ।
ਵਾਹ ਜੀ। ਜੀ।
ਤੇ ਮੈਨੂੰ ਐਂ ਲੱਗਦਾ ਵੀ ਇਲਾਕੇ ਦੇ ਵਿੱਚ ਮੈਂ ਕਾਫੀ, ਹੋ ਸਕਦਾ ਵੀ ਪੰਜ ਪਿੰਡ ਛੱਡ ਕੇ ਚੌਥੇ ਛੇਵੇਂ ਪਿੰਡ ਦੇ ਵਿੱਚ ਤਾਂ ਮੈਂ ਆਪਣਾ ਇਹਦੇ ਆਪਣੇ ਜ਼ਿਲ੍ਹੇ ਤੇ ਦੋਨਾਂ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਬਠਿੰਡਾ, ਮੋਗਾ, ਸੰਗਰੂਰ ਤੇ ਬਰਨਾਲਾ, ਇਹਨਾਂ ਦੇ ਵਿੱਚ ਮੈਂ ਪ੍ਰੋਗਰਾਮ ਕਰਦਾ ਰਿਹਾ।
ਬਰਨਾਲਾ ਠੀਕ ਹੈ। ਧੌਲਾ ਸਾਹਿਬ, ਤੁਹਾਡੇ ਇਸ ਕਲਾ ਖੇਤਰ ਦੇ ਵਿੱਚ ਤੁਹਾਡੇ ਪਰਿਵਾਰ ਚੋਂ ਕੋਈ ਬੱਚਾ, ਕੋਈ ਬੇਟਾ, ਬੇਟੀ, ਪੋਤਾ, ਪੋਤੀ, ਕੋਈ ਹੋਰ ਬੱਚਾ?
ਹਾਂਜੀ, ਤੁਸੀਂ ਇਹ ਗੱਲ ਕੀਤੀ ਆ ਕਿ ਸਾਡਾ ਹਰ ਸਾਰਾ ਹੀ ਪਰਿਵਾਰ ਆ ਬੇਸ਼ੱਕ ਜਿਹੜੇ ਮੇਰੇ ਮਾਂ ਪਿਓ ਆ, ਜਿਹੜੇ ਮੇਰੀ ਮਾਂ ਮਦਰ ਤਾਂ ਹਜੇ ਠੀਕ ਸੀ, ਮੇਰਾ ਫਾਦਰ ਸਾਹਿਬ ਆ ਜਿਹੜਾ ਉਹ ਮਿਲਟਰੀ ਦੇ ਵਿੱਚ ਉਹ ਕੰਮ ਕਰਦਾ ਸੀ, ਮਤਲਬ ਫੌਜੀ ਸੀ, ਸੂਬੇਦਾਰ ਦੀ ਪੈਨਸ਼ਨ ਆਇਆ।
ਜੀ। ਜੀ।
ਉਹ ਨਹੀਂ ਚਾਹੁੰਦਾ ਸੀ ਵੀ ਇਸ ਇਹਦੇ ਵਿੱਚ ਪੈ ਜਾਵੇ, ਗਾਇਕੀ ਦੇ ਵਿੱਚ ਪੈ ਜਾਵੇ।
ਹਾਂਜੀ ਹਾਂਜੀ।
ਤੇ ਪਰ ਮੇਰੇ ਜਿਹੜੇ ਪਰਿਵਾਰ ਆ, ਮੇਰੇ ਘਰ ਵਾਲੀ ਆ ਤੇ ਹੋਰ ਸਾਨੂੰ ਜਿਹੜੇ ਪਰਿਵਾਰ ਦਾ ਮੈਨੂੰ ਮਤਲਬ ਇਹਦਾ ਸਿਰ ਤੇ ਹੱਥ ਹੀ ਰਿਹਾ। ਮੇਰੇ ਭਰਾਵਾਂ ਦਾ, ਤਾਰਾ ਚੰਦ ਸੀ ਮੇਰਾ ਵੱਡਾ ਭਰਾ, ਦੂਆ ਸੁਬਾਰਨ ਸਿੰਘ ਸੀ ਮੇਰਾ ਛੋਟਾ ਭਰਾ, ਇਹਨਾਂ ਨੇ ਮੈਨੂੰ ਸਹਿਯੋਗ ਹੀ ਦਿੱਤਾ। ਇਹਦੇ ਨਾਲ ਹੀ ਜਿਹੜਾ ਇਸੇ ਕਰਕੇ ਮੈਂ ਜਿਹੜਾ ਇਹ ਖੇਤਰ ਦੇ ਵਿੱਚ ਜਿਹੜਾ ਇਹ ਆਇਆ ਤੇ ਮੇਰਾ ਜਿਹੜਾ ਸਹਿਯੋਗ ਦਿੱਤਾ, ਸਹਿਯੋਗ ਬਾਰੇ ਪੁੱਛਿਆ ਤੁਸੀਂ?
ਹਾਂਜੀ ਹਾਂਜੀ।
ਪਹਿਲਾਂ ਮੈਂ ਤੁਹਾਨੂੰ ਦੱਸਤਾ ਜੀ ਜਗਰਾਜ ਧੌਲਾ ਜੀ, ਗੁਰਸੇਵਕ ਜੋਗੀ ਜੀ ਜਿਹੜੇ ਅੱਜ ਕੱਲ੍ਹ ਢਾਡੀ ਨੇ, ਉਹਦਾ ਨਾ ਵੱਡਾ ਭਰਾ ਸਾਥੀ ਮੈਂ ਨਾਂ ਭੁੱਲ ਗਿਆ, ਗਿਆਨੀ ਕਹਿੰਦੇ ਸੀ ਆਪਾਂ, ਤੇ ਉਹਨਾਂ ਦਾ ਸਹਿਯੋਗ ਬਹੁਤ ਰਿਹਾ।
ਜੀ ਹਾਂਜੀ ਜੀ, ਹਮ,
ਬੂਟਾ ਭਦੌੜ ਦਾ ਬਹੁਤ ਸਹਿਯੋਗ ਰਿਹਾ। ਨਵਦੀਪ ਆ ਜਿਹੜਾ ਸਾਡੇ ਧੌਲੇ ਦਾ, ਧੌਲਾ ਸਾਹਿਬ ਦਾ ਬੇਟਾ, ਉਹਦਾ ਬਹੁਤ ਸਹਿਯੋਗ ਰਿਹਾ। ਪਰਮਿੰਦਰ ਗਿੱਲ ਦਾ ਬਹੁਤ ਸਹਿਯੋਗ ਰਿਹਾ ਤੇ ਹੋਰ ਵੀ ਕਾਫੀ ਨੇ ਜਿਹੜੇ ਜਿਨ੍ਹਾਂ ਦਾ ਸਹਿਯੋਗ ਦੇ ਨਾਲ ਮੈਂ ਇਸ ਮੁਕਾਮ ਤੇ ਮੈਂ ਪਹੁੰਚਿਆ।
ਜੀ ਜੀ। ਤੇ ਇੱਕ
ਹਾਂ, ਜਿਹੜੀ ਮੈਂ ਗੱਲ ਤੁਸੀਂ ਵਿੱਚੋਂ ਰਹਿ ਗਈ ਵੀ ਹੋਰ ਪਰਿਵਾਰ ਦੇ ਵਿੱਚ ਕੌਣ ਆਉਂਦਾ ਸੀ, ਉਹਦੇ ਵਿੱਚੋਂ ਮੈਨੂੰ ਦੇਖ ਕੇ ਮੇਰਾ ਇੱਕ ਬੇਟਾ, ਮੇਰੀ ਬੇਟੀ, ਬੇਟਾ ਹਰਦੀਪ ਸਿੰਘ ਲੱਕੀ ਤੇ ਉਹ ਜਿਹੜੀ ਮੇਰੀ ਬੇਟੀ ਆ ਸੀ ਉਹ ਪ੍ਰੀਤ ਬਾਲਾ ਜਾਂ ਪ੍ਰੀਤ ਮੰਨਾ ਕਹਿੰਦੇ ਨੇ ਅਸੀਂ, ਮੰਨਾ ਕਰਕੇ ਇੱਥੇ ਉਹਨੂੰ ਜ਼ਿਆਦਾ ਜਾਣਦੇ ਸੀ।
ਜੀ ਜੀ ਹਾਂਜੀ, ਜੀ ਜੀ
ਉਹ ਲਗਾਤਾਰ ਹਰਵਿੰਦਰ ਦੀਵਾਨੇ ਦੇ ਨਾਲ ਉਹਨਾਂ ਸੱਤ ਅੱਠ ਸਾਲ ਜਿਹੜੇ ਉਹ ਨਾਟਕ ਉਹ ਕਰਦੇ ਰਹੇ ਨੇ।
ਜੀ
ਹਜੇ ਵੀ ਜਦੋਂ ਆਉਂਦੇ ਨੇ ਉਹਨਾਂ ਦੀ ਕਈ ਵਾਰੀ ਨਾਟਕ ਹੁੰਦੇ ਨੇ, ਉਹ ਨਾਟਕਾਂ ਦੇ ਵਿੱਚ ਵੀ ਮੇਰੀ ਬੇਟੀ ਦਾ ਰੋਲ ਕਰ ਦਿੰਦੇ ਆ।
ਜੀ
ਉਹਦੇ ਨਾਲ ਸਾਡੇ ਜਿੱਥੇ ਮੇਰੀ ਬੇਟੀ ਵਿਆਹੀ ਆ, ਉਹਨਾਂ ਦੇ ਪਰਿਵਾਰ ਦੇ ਵੀ ਜਿਹੜੇ ਇਸ ਵੱਲ ਸਾਹਿਤਕ ਵੱਲ ਉਹਨਾਂ ਨੇ ਪੂਰਾ ਧਿਆਨ ਦਿੱਤਾ, ਮੇਰੇ ਜਵਾਈ ਸਾਹਿਬ ਨੇ, ਤੇ ਮੇਰੀ ਬੇਟੀ ਤਾਂ ਹੈਗੀ ਆ।
ਜੀ ਹਾਂਜੀ।
ਖੁਸ਼ੀ ਦੀ ਗੱਲ ਆ ਜਿਹੜਾ ਮੇਰਾ ਦੋਹਤਾ ਉਹ ਬਹੁਤ ਵਧੀਆ ਭੰਗੜਾਕਾਰ ਆ, ਇੰਨਾ ਭੰਗੜਾ ਪਾਉਂਦਾ ਉਹ ਉਹ ਨਾ ਤਾਂ ਕਿਸੇ ਉਹ ਤੋਂ ਕਿਸੇ ਕਲਾਕਾਰ ਤੋਂ ਸਿੱਖਿਆ, ਨਾ ਉਹਨੇ ਕਦੇ ਕਲਾਸ ਲਾਈ ਹੈ, ਸਿਰਫ ਉਹ ਜਿਹੜਾ ਟੀਵੀ ਦੇਖਦੇ ਉਹ ਭੰਗੜਾ ਬਹੁਤ ਪਾਉਂਦਾ।
ਵਾਹ ਵਾਹ
ਇੱਥੇ ਵੀ ਉਹਨੇ ਬਰਨਾਲੇ ਵੀ ਸਾਹਿਤ ਸਭਾ ਦਾ ਪ੍ਰੋਗਰਾਮ ਸੀ, ਮਾਲਵਾ ਸਾਹਿਤ ਸਭਾ ਦਾ ਉਹਦਾ, ਉੱਥੇ ਭੰਗੜਾ ਪਾਇਆ।
ਵਾਹ ਜੀ।
ਉਹਦੇ ਨਾਲ ਜਿਹੜੀ ਮੇਰੀ ਪੋਤੀ ਆ ਉਹ ਵੀ ਇੱਕ ਵਧੀਆ ਕਲਾਕਾਰ ਆ।
ਹਾਂਜੀ
ਉਸ ਬੇਸ਼ੱਕ ਉਹ ਚੌਥੀ ਕਲਾਸ ਦੇ ਵਿੱਚ ਪੜ੍ਹਦੀ ਆ, ਸੱਤ ਅੱਠ ਸਾਲ ਦੀ ਆ, ਤੇ ਪਰ ਉਹਨੇ ਜਿਹੜਾ ਉੱਥੇ ਰੋਲ ਕਰਿਆ, ਉਹ ਵੀਡੀਓ ਪਾਈ ਵੀ ਸੀ ਮੈਂ, ਬਹੁਤ ਸੋਹਣਾ ਉਹਨੇ ਉਹਦਾ ਰੋਲ ਕਰਿਆ।
ਹਾਂਜੀ। ਜੀ।
ਤੇ ਇਸ ਕਰਕੇ ਉਹ ਵੀ ਜਿਹੜੀ ਹੈਗੀ ਆ ਲਗਨ ਆ ਜਿਹੜਾ ਉਹ ਲੱਗਿਆ ਹੋਇਆ, ਵਧੀਆ ਬੋਲੀਆਂ ਪਾ ਲੈਂਦੀ ਆ, ਵਧੀਆ ਭੰਗੜਾ ਪਾ ਲੈਂਦੀ ਆ।
ਵਾਹ ਜੀ ਵਾਹ।
ਤੇ ਉਹਨੂੰ ਤੁਹਾਨੂੰ ਮਿਲਾਵਾਂਗੇ ਜੀ, ਆਖੋ ਤਾਂ ਮਿਲਾ ਵੀ ਦਿੰਦੇ।
ਹਾਂ ਹਾਂ, ਬੁਲਾਓ ਬੁਲਾਓ ਜੀ, ਆਪਾਂ ਉਹਨਾਂ ਦੀ ਬਣ ਕੇ ਦੇਖੀਏ ਜੀ।
ਅੱਜ ਅੱਜ ਅੱਜ
ਅੱਜ ਬੇਟਾ ਦੋਸਤੋ, ਅੱਜ ਇਸ, ਇਸ ਪਰਿਵਾਰ ਦੀ ਸਿੰਦਰ ਧੌਲਾ ਜੀ ਦੀ ਪੋਤੀ ਹਰਗੁਣ ਨੇ, ਚੌਥੀ ਕਲਾਸ ਦੀ ਸਟੂਡੈਂਟ ਆ। ਹਾਂ ਬੇਟਾ ਹਰਗੁਣ, ਕੀ ਸੁਣਾਓਗੇ? ਸੁਣਾਓ ਬਸ।
ਕੰਚ ਦੇ ਗਲਾਸ ਵਿੱਚ ਸਿਆਣੇ ਦੀਆਂ ਵਾਲੀਆਂ, ਕੰਚ ਦੇ ਗਲਾਸ ਵਿੱਚ ਸਿਆਣੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਕਿਹੜੀ ਕਲਾਸ ਹੈ ਬੇਟਾ?
ਚੌਥੀ ਚ ਜੀ।
ਸਕੂਲ ਦਾ
ਸਕੂਲ ਦਾ ਨਾਮ ਦੱਸ ਦਿਓ।
ਸ਼੍ਰੀ ਚੈਤਨਿਆ ਟੈਕਨੋ ਸਕੂਲ ਜੀ।
ਵੈਰੀ ਗੁੱਡ।
ਹਰੇ ਹਰੇ ਘਾਹ ਉੱਤੇ ਸੱਪ ਕੂਕਾਂ ਮਾਰਦਾ, ਹਰੇ ਹਰੇ ਘਾਹ ਉੱਤੇ ਸੱਪ ਕੂਕਾਂ ਮਾਰਦਾ, ਭੱਜੋ ਵੇ ਵੀਰ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੇ ਵੀਰ ਬਾਪੂ ਕੱਲਾ ਮੱਝਾਂ ਚਾਰਦਾ।
ਵਾਹ ਜੀ ਵਾਹ। ਹਾਂਜੀ ਧੌਲਾ ਸਾਹਿਬ, ਅੱਜ ਕੱਲ ਕੋਈ ਨਵਾਂ ਪ੍ਰੋਜੈਕਟ ਕੀ ਕਰ ਰਹੇ ਹੋਗੇ, ਉਹਦੇ ਬਾਰੇ ਵੀ ਆਪਾਂ ਦਰਸ਼ਕਾਂ ਨਾਲ ਸਾਂਝ ਪਾ ਲਈਏ।
ਮੈਂ ਪਹਿਲਾਂ ਵੀ ਦੱਸਿਆ ਸੀ ਤੁਹਾਨੂੰ, ਜਿਹੜੀਆਂ ਤਿੰਨ ਕਿਤਾਬਾਂ ਤਾਂ ਮੇਰੀਆਂ ਆ ਗਈਆਂ, ਚੌਥੀ ਕਿਤਾਬ ਆ ਜਿਹੜੀ ਮੇਰੀ ਉਹ ਤਕਰੀਬਨ ਮੇਰੀ ਕੰਪਲੀਟ ਹੀ ਆ, ਪ੍ਰੈਸ 'ਚ ਪਈ ਆ।
ਜੀ
ਉਹ ਦੋ ਚਾਰ ਮਹੀਨਿਆਂ ਦੇ ਵਿੱਚ ਜਿਹੜੀ ਇਹ ਲੋਕ ਅਰਪਣ ਕਰਾਂਗੇ। ਉਹਦੇ ਨਾਲ ਜਿਹੜੇ ਮੈਂ ਦੋ ਤਿੰਨ ਗੀਤ ਆ ਜਿਹੜੇ ਹੁਣ ਰਿਕਾਰਡ ਕਰਾਉਣ ਜਾ ਰਿਹਾ। ਇੱਕ ਤਾਂ ਜਿਹੜਾ ਤੁਸੀਂ ਸੁਣਿਆ ਸੀ, ਇਹ ਰਿਕਾਰਡ ਹੋ ਗਿਆ, ਆਪਣਾ ਰੰਗਲਾ ਪੰਜਾਬ ਸਾਡਾ ਰੰਗਲਾ ਪੰਜਾਬ।
ਜੀ ਜੀ ਜੀ
ਇੱਕ ਗੀਤ ਮੇਰਾ ਜਿਹੜਾ ਹੈਗਾ ਆਪਦੀ ਆਵਾਜ਼ ਦੇ ਵਿੱਚ, ਜਿਹੜੇ ਆਪਣੇ ਹੈਗੇ ਨੇ ਸਾਹਿਤਕ ਸਭਾ ਦੇ ਲਾ ਲਈਏ ਜਾਂ ਇਨਕਲਾਬੀ ਗਾਇਕ ਕਹਿ ਦਈਏ ਆਪਾਂ, ਸ਼ਿੰਗਾਰਾ ਸਿੰਘ ਜੀ ਚਹਿਲ, ਉਹਨਾਂ ਦੇ ਸਟੱਡੀ ਦੇ ਵਿੱਚ ਮੇਰਾ ਇੱਕ ਗੀਤ ਜਿਹੜਾ ਉਹ ਹੋਣ ਜਾ ਰਿਹਾ, ਕੁਛ ਹੋ ਗਿਆ, ਕੁਛ ਰਹਿੰਦਾ ਹਜੇ।
ਜੀ, ਹਾਂਜੀ ਹਾਂਜੀ,
ਤੇ ਇੱਕ ਮੇਰਾ ਗੀਤ ਉਹ ਆਪ ਕਰਾ ਰਹੇ ਨੇ।
ਜੀ। ਤਾਂ ਗੀਤ ਦੇ ਬੋਲ ਸਾਂਝੇ ਹੋ ਜਾਣ।
ਇੱਕ ਮਾਪੇ ਨੇ ਗਰੀਬ ਮੇਰੇ ਹਾਣੀਆਂ, ਦੂਜੇ ਮਾੜੇ ਨੇ ਨਸੀਬ ਮੇਰੇ ਹਾਣੀਆਂ। ਇੱਕ ਮਾੜੇ ਨੇ ਦੂਜੇ ਮਾੜੇ ਨੇ ਨਸੀਬ ਮੇਰੇ ਹਾਣੀਆਂ। ਬਣ ਸਿੱਖਣੀ ਨਾ ਤੇਰੀ ਮੇਰੀ ਗੱਲ ਵੇ ਖੜਕ ਤੇ ਹਾਣੀਆਂ। ਕਿਵੇਂ ਚੜ੍ਹ ਸਰੂ ਦੇ ਗਲ ਲੱਗ ਕੇ ਉਹ ਰੂਹੀ ਦੀ ਮੈਂ ਵੇ ਹਾਣੀਆਂ। ਕਿਵੇਂ ਚੜ੍ਹ ਸਰੂ ਦੇ ਗਲ ਲੱਗ ਕੇ ਉਹ ਰੂਹੀ ਦੀ ਮੈਂ ਵੇ ਹਾਣੀਆਂ, ਰੂਹੀ ਦੀ ਮੈਂ ਵੇ ਹਾਣੀਆਂ।
ਗੱਲ ਚੱਲੀ ਜਦੋਂ ਤੇਰੇ ਮੇਰੇ ਵਿਆਹ ਦੀ, ਫਰਕ ਦਿਸੂ ਦਿਨ ਰਾਤ ਦਾ। ਮੈਂ ਤਾਂ ਕਾਮਿਆਂ ਦੀ ਵੇੜਿਆਂ ਦੀ ਜਾਈ, ਤੂੰ ਤਾਂ ਪੁੱਤ ਉੱਚੀ ਜਾਤ ਦਾ। ਮੈਂ ਤਾਂ ਕੰਮੀਆਂ ਦੇ ਵੇੜਿਆਂ ਦੀ ਜਾਈ, ਤੂੰ ਤਾਂ ਪੁੱਤ ਉੱਚੀ ਜਾਤ ਦਾ। ਇੱਕ ਤੋੜ ਦੇਣਾ ਤੰਦ ਸਾਡੇ ਪਿਆਰ ਦਾ, ਇੱਕ ਤੋੜ ਦੇਣਾ ਤੰਦ ਸਾਡੇ ਪਿਆਰ ਦਾ, ਮਿਟਾ ਦੇਣਾ ਫੇਰ ਹਾਣੀਆਂ। ਇੱਕ ਚੜ ਤੂੰ ਸਰੋਂ ਦੇ ਨਾਲ ਲੱਗ ਕੇ ਰੋਹੀ ਦੀ ਮੈਂ ਵੇਲ ਹਾਣੀਆਂ, ਰੋਹੀ ਦੀ ਮੈਂ ਵੇਲ ਹਾਣੀਆਂ। ਦੰਦਾਂ ਦੇਣੀਆਂ ਦਲੀਲਾਂ ਕੋਲ ਬੈਠ ਕੇ ਉਹ ਤਰੀਆਂ ਤਰਾਈਆਂ ਰਹਿਣੀਆਂ। ਚੱਲ ਹੋਣਾ ਨੀ ਚੰਦਰੇ ਸਮਾਜ ਤੋਂ ਵੀ ਮੇਰੇ ਨਾਲ ਲਾਵਾਂ ਲੈਣੀਆਂ। ਚੱਲ ਹੋਣਾ ਨੀ ਚੰਦਰੇ ਸਮਾਜ ਤੋਂ ਵੀ ਮੇਰੇ ਨਾਲ ਲਾਵਾਂ ਲੈਣੀਆਂ। ਗਿੱਲੀ ਮਹਿੰਦੀ ਤੌੜੇ ਹੱਥੋਂ ਪੂੰਝ ਸੁੱਟਣੀ, ਗਿੱਲੀ ਮਹਿੰਦੀ ਤੌੜੇ ਹੱਥੋਂ ਪੂੰਝ ਸੁੱਟਣੀ, ਕੋਣਾ ਕੀ ਨੇ ਤੇ ਹਾਣੀਆਂ, ਕੋਣਾ ਕੀ ਨੇ ਤੇ ਹਾਣੀਆਂ। ਕਹਿੰਦੇ ਚੱਲ ਤੂੰ ਸਰੋਂ ਦੇ ਨਾਲ ਲੱਗ ਕੇ ਰੋਹੀ ਦੀ ਮੈਂ ਵੇਲ ਹਾਣੀਆਂ, ਰੋਹੀ ਦੀ ਮੈਂ ਵੇਲ ਹਾਣੀਆਂ, ਰੋਹੀ ਦੀ ਮੈਂ ਵੇਲ ਹਾਣੀਆਂ।
ਦਰਸ਼ਕੋ, ਇਹ ਸਨ ਸਿੰਦਰ ਧੌਲਾ ਜੀ। ਅੱਜ ਇਹਨਾਂ ਦੀ ਕਲਾ ਦੀਆਂ ਕਈ ਵੰਨਗੀਆਂ ਤੁਸੀਂ ਦੇਖੀਆਂ ਨੇ, ਸਾਹਮਣੇ ਉਹਨਾਂ ਦਰਸ਼ਨ ਕੀਤੇ ਨੇ, ਸੁਣੀਆਂ ਨੇ। ਉਮੀਦ ਕਰਦੇ ਹਾਂ ਕਿ ਇਹ ਮੁਲਾਕਾਤ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਧੰਨਵਾਦ।
ਧੰਨਵਾਦ ਜੀ ਤੁਹਾਡਾ ਸਾਰਿਆਂ ਸਾਥੀਆਂ ਦਾ, ਸਾਰੇ ਭੈਣ ਭਰਾਵਾਂ ਦਾ, ਜਿਨ੍ਹਾਂ ਨੇ ਸਾਡੀ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇੰਟਰਵਿਊ ਦੇਖੋਗੇ ਤੇ ਤੁਸੀਂ ਮਿਹਰ ਭਰਿਆ ਸਿਰ ਤੇ ਹੱਥ ਰੱਖੋਗੇ ਤਾਂ ਕਿ ਮੇਰਾ ਹੌਸਲਾ ਵੱਧਦਾ ਰਹੇ ਤੇ ਇਹੋ ਜਿਹੇ ਇੰਟਰਵਿਊ ਆ, ਇਹੋ ਜਿਹੀ ਗਾਇਕੀ ਵੱਲ, ਇਹੋ ਜਿਹੇ ਸਾਹਿਤਕ ਸਭਾ ਵੱਲ ਮੈਂ ਵੱਧਦਾ ਰਹਾਂ। ਧੰਨਵਾਦ। ਦੂਸਰੀ ਵਾਰ ਮੈਂ ਧੰਨਵਾਦ ਇਹਨਾਂ ਸਾਥੀਆਂ ਦਾ ਕਰਦਾ, ਸਾਡੇ ਅਵਤਾਰ ਸਿੰਘ ਬੱਬੀ ਜੀ ਤੇ ਉਹਨਾਂ ਦੇ ਨਾਲ ਉਹਨਾਂ ਦੀ ਜਿਹੜੀ ਸਾਰੀ ਟੀਮ ਆਈ ਹੈ, ਉਹਨਾਂ ਦਾ ਫੇਰ ਇੱਕ ਵਾਰੀ ਆਪਣੇ ਦਿਲ ਦੀਆਂ ਗਹਿਰਾਈਆਂ ਦੇ ਵਿੱਚ ਬਹੁਤ ਬਹੁਤ ਧੰਨਵਾਦ ਕਰਦਾ। ਧੰਨਵਾਦ।
ਪੰਜਾਬ।